ਆਪਾਂ ਕਵਿਤਾ ਕਹਿ ਕੇ ਸਮਾਪਤੀ ਕਰ ਦੇਣੀ ਹੈ। ਇਹਨਾਂ ਸਾਖੀ ਤੁਹਾਨੂੰ ਸੁਣਾ ਦਿੱਤੀ ਹੈ। ਤਿੰਨ ਹਿੱਸਿਆਂ ਵਿੱਚ ਪਰਿਵਾਰ ਹੁੰਦਾ ਹੈ। ਅਨੰਦਪੁਰ ਸਾਹਿਬ ਨੂੰ ਛੱਡਿਆ ਜਾਂਦਾ ਹੈ। ਆ ਬੱਚਿਆਂ ਨੂੰ ਥੋੜਾ ਕੰਟਰੋਲ 'ਚ ਕਰ ਦਿਓ, ਜਿਹਦੇ ਵੀ ਬੱਚੇ ਉਹਦਾ ਧਰਮ ਬਣਦਾ ਹੈ। ਆਓ ਸੁਣਿਓ, ਅਨੰਦਪੁਰ ਸਾਹਿਬ ਦੀ ਚਾਬੀ ਕਿਹਨੂੰ ਫੜਾਈ ਹੈ? ਇੱਕ ਉਦਾਸੀ ਮੱਤ ਦਾ ਸਾਧੂ ਸੀ, ਜਿਹਦਾ ਨਾਂ ਸੀ ਗੁਰਬਖਸ਼ ਦਾਸ ਸਾਧੂ। ਉਹਨੂੰ ਚਾਬੀ ਦੇ ਕੇ ਇੱਕ ਹੁਕਮ ਹੋਰ ਕੀਤਾ ਦਸਵੇਂ ਪਾਤਸ਼ਾਹ ਨੇ। ਆਖਿਆ, ਨੌਵੇਂ ਪਾਤਸ਼ਾਹ ਦੇ ਸਥਾਨ ਦੇ ਉੱਤੇ ਜੋਤ ਨਹੀਂ ਬੁਝਣੀ ਚਾਹੀਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਫਿਰ ਕਿੰਨੇ ਜਗਾਈ ਜੋਤ? ਅਕਾਲ ਪੁਰਖ ਨੇ ਆਪ, ਸ਼ਹੀਦਾਂ ਸਿੰਘਾਂ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਲੋਕ ਮੰਨਦੇ ਨਹੀਂ, ਪਰ ਗੁਰੂ ਨੇ ਉਹ ਕਰਕੇ ਵਿਖਾ ਦਿੱਤਾ। ਸਾਧ ਸੰਗਤ ਜੀ, ਕਰਾਮਾਤ ਹੋਰ ਹੁੰਦੀ ਹੈ, ਕਲਾਮਾਤ ਹੋਰ ਹੁੰਦੀ ਹੈ। ਕਰਾਮਾਤ ਜਿਹੜੀ ਹੈ, ਉਹਦੇ ਨਾਲ ਕਿਸੇ ਦਾ ਬੁਰਾ ਵੀ ਕੀਤਾ ਜਾ ਸਕਦਾ। ਜੇ ਕਿਸੇ ਨੂੰ ਕੋਈ ਆ ਜਾਵੇ ਰਿੱਧੀ ਸਿੱਧੀ, ਤੇ ਉਹਦੇ ਨਾਲ ਕਿਸੇ ਦਾ ਪੁੱਠਾ ਕੰਮ ਕਰ ਦੇਣਾ। ਪਰ ਸਾਧ ਸੰਗਤ ਜੀ, ਗੁਰੂ ਜੀ ਨੇ ਕਰਾਮਾਤ ਬੰਦਗੀ ਦੀ ਵਿਖਾਈ ਹੈ, ਸ਼ਬਦ ਦੀ ਸ਼ਕਤੀ ਵਿਖਾਈ ਹੈ ਕਿ ਸ਼ਬਦ ਦੀ ਸ਼ਕਤੀ ਹੁੰਦੀ ਹੈ, ਇਹਦੇ ਨਾਲ ਜੋ ਚਾਹੋ ਤੁਸੀਂ ਕਰ ਸਕਦੇ ਹੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੁਸੀਂ ਵੀ ਸ਼ਬਦ ਪੜ੍ਹੋ, ਆਪਾਂ ਸਾਰੇ ਸ਼ਬਦ ਪੜ੍ਹੀਏ, ਜੋ ਆਪਾਂ ਕਹੀਏ ਉਹੀ ਹੋ ਜਾ ਕਰੇਗਾ, ਉਹੀ ਹੋ ਜਾ ਕਰੇਗਾ। ਲੋਕ ਕਹਿੰਦੇ ਆ ਨਾ, ਵਰਲਡ ਮੰਨਦਾ ਕਿ ਸਾਧੂ ਦਾ ਬੋਲ ਕਦੇ ਬਿਰਥਾ ਨਹੀਂ ਜਾਂਦਾ। ਭਾਵੇਂ ਉਹ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਵੇ, ਭਾਵੇਂ ਮਹਾਂਪੁਰਖ ਬਾਬਾ ਠਾਕੁਰ ਸਿੰਘ ਸਾਹਿਬ ਦਮਦਮੀ ਟਕਸਾਲ ਵਾਲੇ ਹੋਣ, ਭਾਵੇਂ ਗਿਆਨੀ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਹੋਣ, ਭਾਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਮਹਾਂਪੁਰਖ ਹੋਵੇ, ਉਹਦੀ ਕਰਨੀ ਵਿੱਚ ਹੀ ਏਡੀ ਵੱਡੀ ਸ਼ਕਤੀ ਸੀ। ਉਹ ਜਿਹਨੂੰ ਇੱਕ ਵਾਰ ਬਾਹੋਂ ਫੜ ਕੇ ਨਾਲ ਤੋਰ ਲੈਂਦਾ ਸੀ ਨਾ, ਉਹ ਪਿਛਾਂਹ ਨੂੰ ਘਰ ਵੱਲ ਵੇਂਹਦਾ ਹੀ ਨਹੀਂ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹਨੂੰ ਕਹਿੰਦੇ ਸ਼ਬਦ ਦੀ ਸ਼ਕਤੀ ਵਰਤਦੀ ਹੈ। ਹੁਣ ਸ਼ਬਦ ਦੀ ਸ਼ਕਤੀ ਵਰਤਣ ਲੱਗੀ ਹੈ। ਅੱਧੀ ਰਾਤ ਹੈ। ਹੁਣ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਦੋਂ ਛੱਡਿਆ, ਉਸ ਤੋਂ ਪਹਿਲਾਂ ਬੜਾ ਕੁਝ ਹੋਇਆ। 22 ਧਾਰ ਦੇ ਰਾਜਿਆਂ ਦੀ ਵੀਰ ਜੀ ਨੇ ਵਚਨ ਕੀਤਾ ਸੀ ਬੜੇ ਪਿਆਰ ਨਾਲ। ਜਿਹੜੇ 22 ਧਾਰ ਦੇ ਰਾਜੇ ਸੀ, ਇਹ ਕੌਣ ਸਨ? ਇਹਨਾਂ ਦਾ ਪਿਛੋਕੜ ਕੀ ਹੈ? ਇਹਦਾ ਪਿਛੋਕੜ ਹੈ, ਜਿਹੜੇ ਛੇਵੇਂ ਪਾਤਸ਼ਾਹ ਨੇ ਰਾਜੇ ਰਿਹਾ ਕਰਵਾਏ ਸੀ, ਉਹਨਾਂ ਦੇ ਅੱਗੇ ਔਲਾਦ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੇ 52 ਰਾਜੇ ਰਿਹਾ ਕਰਵਾਏ ਸੀ, ਇਹਨਾਂ ਦੇ ਵੱਡ ਵਡੇਰੇ। ਇਹਨਾਂ ਨੇ ਇੱਕ ਪੰਡਤ ਨੂੰ ਘੱਲਿਆ, ਪਰਮਾਨੰਦ ਉਸ ਪੰਡਤ ਦਾ ਨਾਮ ਸੀ, ਪਰਮਾਨੰਦ ਪੰਡਤ। ਇਹਨੇ ਇੱਕ ਥਾਲੀ ਲਈ, ਉਹਦੇ ਵਿੱਚ ਆਟੇ ਦੀ ਗਊ ਬਣਾਈ, ਨਾਲ ਜਨੇਊ ਰੱਖਿਆ, ਸਾਹਮਣੇ ਲਿਆ ਕੇ ਗੁਰੂ ਜੀ ਦੇ ਪੇਸ਼ ਕੀਤਾ, ਨਾਲ ਮਾਫੀ ਮੰਗੀ। ਕਹਿਣ ਲੱਗਾ ਜੀ, 22 ਧਾਰ ਦੇ ਰਾਜੇ ਸਾਰੇ ਕਸਮ ਖਾਂਦੇ ਆ, ਆਹ ਆਟੇ ਦੀ ਗਊ ਨੂੰ ਤਾਂ ਪੇਸ਼ ਕੀਤਾ ਸੀ, ਗਊ ਨੂੰ ਆਪਣੀ ਮਾਂ ਮੰਨਦੇ ਆ, ਅਸੀਂ ਤੁਹਾਡੇ ਉੱਤੇ ਹਮਲਾ ਨਹੀਂ ਕਰਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਇੱਕ ਚਿੱਠੀ ਆਉਂਦੀ ਹੈ ਦਿੱਲੀ ਦਰਬਾਰ ਤੋਂ। ਔਰੰਗਜ਼ੇਬ ਬਾਦਸ਼ਾਹ, ਉਹਦਾ ਕਾਜ਼ੀ ਸੀ, ਉਹਦਾ ਨਾਂ ਸੀ ਵਲੀ ਹੁਸੈਨ। ਉਹ ਵਲੀ ਹੁਸੈਨ ਨੇ ਕੁਰਾਨ ਦੀ ਜਿਲਦ ਦੇ ਉੱਤੇ ਸਹੁੰ ਲਿਖੀ ਤੇ ਸਾਧ ਸੰਗਤ ਜੀ, ਲਿਆ ਕੇ ਸਹੁੰ ਤੇ ਉਹ ਪੱਤਰਕਾ ਵਲੀ ਹੁਸੈਨ ਨੇ ਕਲਗੀ ਵਾਲੇ ਪਾਤਸ਼ਾਹ ਦੇ ਸਾਹਮਣੇ ਪੇਸ਼ ਕੀਤੀ। ਨਾਲ ਕਸਮ ਖਾਧੀ ਕਿ ਆ ਲਓ ਜੀ, ਲਿਖ ਕੇ ਸਹੁੰ ਖਾਂਦੇ ਆ ਕਿ ਅਸੀਂ ਤੁਹਾਡੇ ਉੱਤੇ ਹਮਲਾ ਨਹੀਂ ਕਰਾਂਗੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਅੰਦਰ ਬਹੁਤ ਕੁਝ ਹੋਇਆ ਇੰਨੇ ਮਹੀਨਿਆਂ ਵਿੱਚ। ਇਤਿਹਾਸ ਦੱਸਦਾ ਕਿ ਪ੍ਰਸ਼ਾਦੀ ਹਾਥੀ ਵੀ ਚੜ੍ਹਾਈ ਕਰ ਗਿਆ। ਇਤਿਹਾਸ ਦੱਸਦਾ ਗੁਰੂ ਕੇ ਸਿੱਖ ਵੀ ਕਈ ਚੜ੍ਹਾਈ ਕਰ ਗਏ। ਇਤਿਹਾਸ ਦੱਸਦਾ ਕਿ ਰੁੱਖਾਂ ਦੇ ਪੱਤੇ ਵੀ ਮੁੱਕ ਗਏ ਖਾ ਖਾ ਕੇ। ਇਹ ਬਹੁਤ ਵੱਡੀ ਕੁਰਬਾਨੀ ਸੀ ਗੁਰੂ ਕੇ ਸਿੱਖਾਂ ਦੀ। ਆਖਰਕਾਰ ਗੁਰੂ ਕੇ ਸਿੱਖ ਕਹਿੰਦੇ, ਆਪਾਂ ਨੂੰ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ। ਤੇ ਕਲਗੀ ਵਾਲੇ ਪਾਤਸ਼ਾਹ ਕਹਿੰਦੇ, ਕਿਲ੍ਹਾ ਨਹੀਂ ਛੱਡਣਾ ਚਾਹੀਦਾ। ਕਹਿੰਦੇ ਜੀ, ਇਹਨਾਂ ਸਹੁੰਆਂ ਖਾ ਲਈਆਂ ਹੈ। ਪਾਤਸ਼ਾਹ ਕਹਿੰਦੇ, ਸਹੁੰਆਂ ਤੇ ਖਾ ਲਈਆਂ, ਛੱਡ ਵੀ ਦਿੰਨੇ, ਤੁਹਾਡਾ ਬਚਨ ਅਸੀਂ ਮੋੜਨਾ ਕਦੋਂ ਹੈ? ਪਰ ਇੱਕ ਤੁਹਾਨੂੰ ਪ੍ਰੈਕਟੀਕਲ ਵਿਖਾ ਦਿੰਨੇ ਆ। ਪਾਤਸ਼ਾਹ ਕਹਿੰਦੇ, ਪੁਰਾਣਾ ਸਮਾਨ ਲੱਦੋ ਪੰਜਾਂ ਸੱਤਾਂ ਗੱਡਿਆਂ ਤੇ, ਕਿਲ੍ਹੇ ਵਿੱਚੋਂ ਕੱਢੋ ਬਾਹਰ, ਉਹਨਾਂ ਦੇ ਉੱਤੇ ਸੁੰਦਰ ਪਾ ਦਿਓ ਕੱਪੜੇ, ਏਦਾਂ ਲੱਗੇ ਕਿ ਗੁਰੂ ਦਾ ਖਜ਼ਾਨਾ ਜਾ ਰਿਹਾ ਹੈ। ਜਦੋਂ ਬਾਹਰ ਨਿਕਲੇ, ਇਹਨਾਂ ਵੈਰੀਆਂ ਦੇ ਉੱਤੇ ਧਾਵਾ ਬੋਲਿਆ ਕਿ ਗੁਰੂ ਕਾ ਖਜ਼ਾਨਾ ਤੇ ਪਹਿਲਾਂ ਲੁੱਟੀਏ, ਬਾਕੀ ਗੱਲ ਫੇਰ ਕਰਾਂਗੇ। ਕਿਉਂਕਿ ਦਸਵੇਂ ਪਾਤਸ਼ਾਹ ਸਭ ਕੁਝ ਜਾਣਦੇ ਨੇ ਕੀ ਹੋਣਾ ਹੈ, ਕਿਉਂਕਿ ਉਹ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਝੂਠ ਵਾਲਿਆਂ ਦੀ ਗਿਣਤੀ ਬਹੁਤ ਹੁੰਦੀ ਹੈ ਅੱਜ ਦੇ ਯੁੱਗ ਵਿੱਚ ਵੀ, ਪਰ ਸੱਚਾ ਬੰਦਾ ਹਮੇਸ਼ਾ ਹੀ ਪਰਮੇਸ਼ਰ ਦੇ ਘਰ ਵਿੱਚ ਪ੍ਰਵਾਨ ਚੜ੍ਹ ਜਾਂਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਦੋਂ ਉਹਨਾਂ ਨੇ ਉੱਤੋਂ ਕੱਪੜਾ ਲਾਹਿਆ ਤੇ ਥੱਲੇ ਪੁਰਾਣੇ ਪਸ਼ੂਆਂ ਦੇ ਹੱਡ, ਕੁਝ ਪੁਰਾਣਾ ਲੋਹਾ, ਕੁਝ ਪੁਰਾਣਾ ਸਮਾਨ, ਵਿੱਚ ਕੁਝ ਵੀ ਨਾ, ਹੈਰਾਨ ਹੋ ਗਏ। ਪਾਤਸ਼ਾਹ ਕਹਿੰਦੇ, ਓਏ ਵੇਖ ਲਓ, ਤੁਸੀਂ ਆਂਹਦੇ ਸੀ ਨਹੀਂ ਉਹਨਾਂ ਨੇ ਸਾਡੇ ਤੇ ਹਮਲਾ ਕਰਨਾ, ਆਹ ਵੇਖ ਲਓ, ਭੁੱਖੇ ਲਾਹ ਲਾਹ ਕੇ ਹੱਡ ਵੀ ਖਾਣ ਲਈ ਤਿਆਰ ਹੋ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅਜੇ ਰਾਜ ਨਹੀਂ ਉਹਨਾਂ ਦੇ ਕੋਲ, ਅਜੇ ਭਾਗ ਨਹੀਂ ਉਹਨਾਂ ਕੋਲ, ਰਾਜ ਭਾਗ ਨੇ, ਪੁਰਾਣੀ ਬਹੁਤ ਵੱਡੀ ਮਾਇਆ ਉਹਨਾਂ ਕੋਲ, ਫਿਰ ਵੀ ਉਹ ਫਕੀਰਾਂ ਦੇ ਨਾਲ ਪੰਗੇ ਲੈਂਦੇ ਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਿਉਂਕਿ ਗੁਰੂ ਘਰ ਨੂੰ ਨਾ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਨੂੰ ਇਹ ਫਕੀਰਾਂ ਦਾ ਘਰ ਕਹਿੰਦੇ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਹਨਾਂ ਨੂੰ ਦੁਖਦਾ ਤਾਂ ਸੀ ਕਿ ਪੜ੍ਹਦੇ ਤੇ ਸ਼ਬਦ ਆ, ਇਹਨਾਂ ਦੇ ਕੋਲ ਕੀ ਹੋਰ ਹੈ, ਨਾ ਇਹਨਾਂ ਦੇ ਕੋਲ ਰਾਜ ਹੈ। ਉਹ ਰਾਜ ਅਸੀਂ ਕਰੀਏ ਤੇ ਫਕੀਰਾਂ ਦੀ ਪੂਜਾ ਸਾਡੇ ਨਾਲੋਂ ਵੱਧ ਹੋਵੇ, ਇਹ ਕਿੱਦਾਂ ਹੋ ਸਕਦਾ? ਆਓ ਸੁਣੋ, ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਵੇਂ ਛੱਡਿਆ, ਤਿੰਨ ਹਿੱਸਿਆਂ ਵਿੱਚ ਪਰਿਵਾਰ ਕਿਵੇਂ ਹੋਇਆ।
ਸੁਰਤ ਲਾ ਕੇ ਸੁਣੀ ਜਾਇਓ। ਛੋਟੇ ਸਾਹਿਬਜ਼ਾਦਿਆਂ ਦੀ ਕਹਾਣੀ ਆਵੇਗੀ, ਫਿਰ ਸਤਿਕਾਰਯੋਗ ਮਾਤਾ ਜੀ ਹੋਣਾਂ ਦੀ ਔਰ ਭਾਈ ਮਨੀ ਸਿੰਘ ਦੀ ਕਹਾਣੀ ਆਵੇਗੀ, ਔਰ ਵੱਡੇ ਸਾਹਿਬਜ਼ਾਦੇ ਕਲਗੀ ਵਾਲੇ ਪਾਤਸ਼ਾਹ ਦੀ ਕਹਾਣੀ ਆਵੇਗੀ, ਕਿਵੇਂ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਹੈ। ਉਹ ਤਿੰਨ ਹਿੱਸਿਆਂ ਵਿੱਚ ਜਿਵੇਂ ਪਰਿਵਾਰ ਹੋਇਆ ਹੈ, ਆਹ ਕਵਿਤਾ ਕਹਿ ਕੇ ਸਮਾਪਤੀ, ਪਿਆਰ ਨਾਲ ਸੁਣੋ।
ਕਿਲ੍ਹਾ ਅਨੰਦਪੁਰ ਛੱਡ ਕੇ ਸਤਿਗੁਰ ਨਿਕਲੇ ਜਦੋਂ ਅਗੇਰੇ, ਰਾਤ ਹਨੇਰੀ ਕਹਿਰ ਦੀ ਸਰਦੀ, ਵੈਰੀ ਚਾਰ ਚੁਫੇਰੇ, ਹਾਂ ਚੁਫੇਰੇ।
ਓ ਵਗਦੀ ਵਾਰ ਪੁਰੇ ਦਾ ਠੱਟਾ ਚੀਰ ਕਾਲਜਾ ਜਾਵੇ, ਨਾਲ ਸਹਿਮਦੇ ਹਰ ਹਿਰਦੇ ਚੋਂ ਨਿਕਲੇ ਸੌ ਸੌ ਹਾਵੇ, ਹਾਂ ਜੀ ਹਾਵੇ।
ਜੀ ਕਿਲ੍ਹਾ ਅਨੰਦਪੁਰ ਛੱਡ ਕੇ ਸਤਿਗੁਰ ਨਿਕਲੇ ਜਦੋਂ ਅਗੇਰੇ, ਰਾਤ ਹਨੇਰੀ ਕਹਿਰ ਦੀ ਸਰਦੀ, ਵੈਰੀ ਚਾਰ ਚੁਫੇਰੇ, ਹਾਂ ਚੁਫੇਰੇ।
ਓ ਵਗਦੀ ਵਾਰ ਪੁਰੇ ਦਾ ਠੱਟਾ ਚੀਰ ਕਾਲਜਾ ਜਾਵੇ, ਨਾਲ ਸਹਿਮਦੇ ਹਰ ਹਿਰਦੇ ਚੋਂ ਨਿਕਲੇ ਸੌ ਸੌ ਹਾਵੇ, ਹਾਂ ਜੀ ਹਾਵੇ।
ਓ ਐ ਭਰੇ ਅਣਖੀਲੇ ਪੰਧੀ, ਪੰਧ ਅਨੋਖੇ ਪੈਂਦੇ। ਗਮੀ ਖੁਸ਼ੀ ਨਹੀਂ ਦਿਲ ਵਿੱਚ ਕੋਈ, ਦੁੱਖ ਸੁੱਖ ਸਭ ਕਰ ਸਹਿੰਦੇ, ਹਾਂ ਜੀ ਸਹਿੰਦੇ।
ਓ ਦੁਸ਼ਮਣ ਦਲ ਤੋਂ ਹੋਈਆਂ ਖਬਰਾਂ ਪਿੱਛੇ ਕਰਦੇ ਧਾਈਆਂ, ਫੜ ਲੋ ਮਾਰੋ ਜਾਣ ਨਹੀਂ ਦੇਣਾ, ਫੌਜਾਂ ਤੁਰੰਤ ਚੜ੍ਹਾਈਆਂ, ਹਾਂ ਚੜ੍ਹਾਈਆਂ।
ਓ ਡਟ ਗਏ ਅੱਗੋਂ ਸਿੰਘ ਸੂਰਮੇ ਓ, ਹਾਂ, ਡਟ ਗਏ ਅੱਗੋਂ ਸਿੰਘ ਸੂਰਮੇ, ਸੂਤ ਲਈਆਂ ਤਲਵਾਰਾਂ, ਕੱਲਾ ਕੱਲਾ ਰੋਕ ਖਲੋਤੇ ਦੁਸ਼ਮਣ ਕਈ ਹਜ਼ਾਰਾਂ, ਹਾਂ ਹਜ਼ਾਰਾਂ।
ਓਏ ਸਾਹਿਬਜ਼ਾਦੇ ਅਜੀਤ ਸਿੰਘ ਨੇ ਐਸਾ ਜੰਗ ਮਚਾਇਆ, ਇੱਕੇ ਵਾਰੀ ਪਾਰ ਬੁਲਾਇਆ, ਜਿਹੜਾ ਅੱਗੇ ਆਇਆ, ਹਾਂ ਜੀ ਆਇਆ।
ਓ ਕਸਮਾਂ ਖਾ ਕੇ ਫਿਰੇ ਜ਼ਬਾਨੋਂ ਦੀਨ ਦੁਨੀ ਦੇ ਧੱਕੇ। ਕਸਮਾਂ ਖਾ ਕੇ ਫਿਰੇ ਜ਼ਬਾਨੋਂ ਦੀਨ ਦੁਨੀ ਦੇ ਧੱਕੇ। ਸਿੰਘਾਂ ਦੀ ਤਲਵਾਰ ਦੇ ਮੂਹਰੇ ਯਾਰਾ ਠਹਿਰ ਨਾ ਸਕੇ, ਹਾਂ ਨਾ ਸਕੇ।
ਓ ਰੋਕੀ ਫੌਜ ਸਿੰਘਾਂ ਨੇ ਸਾਰੀ, ਲਾ ਕੇ ਹੱਥ ਕਰਾਰੇ, ਪਹੁੰਚ ਗਏ ਸਤਿਗੁਰ ਜੀ ਆ ਕੇ ਸਰਸਾ ਨਦੀ ਕਿਨਾਰੇ, ਹਾਂ ਕਿਨਾਰੇ।
ਓ ਸਰਸਾ ਨਦੀ ਚ ਮਾਰੀਆਂ ਛਾਲਾਂ ਜਾਂ ਅਰਦਾਸਾਂ ਕਰਕੇ, 40 ਸਿੰਘ ਸੀ ਨਾਲ ਗੁਰਾਂ ਦੇ, ਪਾਰ ਗਏ ਸੀ ਤਰ ਕੇ, ਹਾਂ ਜੀ ਤਰ ਕੇ।
ਓ ਰੁੜ ਗਏ ਬਹੁਤੇ ਸਿੰਘ ਨਦੀ ਚੋਂ, ਪਾਰ ਲੰਘੇ ਸੀ ਥੋੜ੍ਹੇ। ਮਾਤਾ ਗੁਜਰੀ ਨਾਲ ਲਾਲਾਂ ਦੇ ਪੈ ਗਏ ਯਾਰ ਵਿਛੋੜੇ, ਹਾਂ ਵਿਛੋੜੇ।
ਓ ਰੋਪੜ ਵਾਲੇ ਰਸਤੇ ਥਾਣੀ ਜਾਂ ਚਮਕੌਰ ਚ ਆਏ, ਬਾਗ ਚ ਬੈਠ ਆਰਾਮ ਨਹੀਂ ਕੀਤਾ, ਜੰਗ ਦੇ ਮਤੇ ਪਕਾਏ, ਹਾਂ ਪਕਾਏ।
ਓ ਇੱਥੋਂ ਖਬਰ ਸੁਣੀ ਜਾਂ ਸਾਰੀ, ਸੂਹੀਏ ਆਣ ਸੁਣਾਇਆ। ਦੁਸ਼ਮਣ ਦਲ ਆ ਪਹੁੰਚਾ ਨੇੜੇ, ਇਹਨੂੰ ਆਖ ਸੁਣਾਇਆ, ਹਾਂ ਸੁਣਾਇਆ।
ਓ ਵੇਖ ਕੇ ਇੱਕ ਹਵੇਲੀ ਚੰਗੀ, ਡੇਰੇ ਤੁਰਤ ਲਗਾਏ। ਸ਼ਸਤਰ ਦੇ ਕੇ ਸਿੰਘ ਖਿਲਾਰੇ, ਬੂਹੇ ਬੰਦ ਕਰਾਏ, ਹਾਂ ਕਰਾਏ।
ਓ ਰਾਜੇ ਕੁੱਲ ਬਹਾਰੀ ਜਿਤਨੇ ਦਲ ਤੁਰਕਾਂ ਦਾ ਭਾਰਾ, ਘੇਰ ਲਿਆ ਚਮਕੌਰ ਗੜ੍ਹੀ ਨੂੰ, ਹੋਇਆ ਜੰਗ ਕਰਾਰਾ, ਹਾਂ ਕਰਾਰਾ।
ਓ ਵੱਜੇ ਆਣ ਦੁਵੱਲੀ ਵਾਜੇ, ਸੂਰਮਿਆਂ ਨੂੰ ਲਾਲੀ। ਫਨੀਅਰ ਕਾਲੇ ਵਾਂਗੂੰ ਜਾਪਣ, ਗੱਜੇ ਸਿੰਘ ਅਕਾਲੀ, ਹਾਂ ਅਕਾਲੀ।
ਓ 10 ਲੱਖ ਵੈਰੀ ਸਿੰਘ ਨੇ 40 ਵੇਖ ਨਜ਼ਾਰੇ ਕਾਰੇ, ਜੀਵਨ ਸਿੰਘਾਂ ਵਾਲ ਨਹੀਂ
ਸਕਦਾ, ਜੋ ਹਿੰਮਤ ਨਾ ਹਾਰੇ, ਹਾਂ ਨਾ ਹਾਰੇ।
ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤਿੰਨ ਹਿੱਸਿਆਂ ਵਿੱਚ ਪਰਿਵਾਰ ਹੋਇਆ। ਸਰਸਾ ਨਦੀ ਦੇ ਉੱਤੇ ਵੀ ਜੰਗ ਬਹੁਤ ਵੱਡਾ ਹੋਇਆ। ਇੱਕ ਪਾਸੇ ਮੇਰੇ ਸਤਿਗੁਰੂ ਜੀ ਆਪ ਸਾਜ਼ ਲੈ ਕੇ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਹੈ, ਇੱਕ ਪਾਸੇ ਸਤਿਕਾਰਯੋਗ ਭਾਈ ਉਦੇ ਸਿੰਘ, ਬਾਬਾ ਜੀਵਨ ਸਿੰਘ, ਭਾਈ ਬਚਿੱਤਰ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ, ਉਹ ਸਾਧ ਸੰਗਤ ਜੀ ਜੰਗ ਕਰ ਰਹੇ ਨੇ। ਇਸ ਜੰਗ ਵਿੱਚ ਸਤਿਕਾਰਯੋਗ ਭਾਈ ਉਦੈ ਸਿੰਘ ਜੀ ਸ਼ਹੀਦ ਹੋ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਸਿੰਘ ਨੂੰ ਬਹੁਤ ਵੱਡੇ ਫੱਟ ਲੱਗੇ, ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸੱਟਾਂ ਲੱਗੀਆਂ, ਬਾਬਾ ਬਚਿੱਤਰ ਸਿੰਘ ਸਾਹਿਬ ਜੀ ਨੂੰ ਜ਼ਿਆਦਾ ਸੱਟ ਲੱਗਣ ਕਾਰਨ ਕਲਗੀ ਵਾਲਾ ਪਾਤਸ਼ਾਹ ਨਿਹੰਗ ਖਾਂ ਦੀ ਹਵੇਲੀ ਵਿੱਚ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਨੂੰ ਛੱਡਣ ਵਾਸਤੇ ਦਾਤਾ ਜੀ ਆਪ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਦੋਂ ਸਿਪਾਹੀ ਚੜ੍ਹ ਕੇ ਆਏ ਭੈਣੋ।